Jagat Sewak ਦੇਖ ਰਹੇ ਦੋਸਤੋ ਮਿੱਤਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਇੱਕ ਘਟਨਾ ਹੋਈ ਹੈ। ਘਟਨਾ ਕਿਸੇ ਅ, ਪਰਿਵਾਰ ਦੇ ਘਰ ਨੂੰ ਅੱਗ ਲੱਗ ਗਈ ਆ, ਉਹਦਾ ਜਿਹੜੀਆਂ ਦੁਕਾਨਾਂ ਸੜ ਗਈਆਂ ਹੈਗੀਆਂ। ਤੇ ਤੁਹਾਨੂੰ ਮੈਂ ਤਸਵੀਰਾਂ ਵਿਖਾਉਣੀਆਂ ਚਾਹੁੰਦਾ ਹੈਗੀਆਂ ਵੀ ਜਦੋਂ ਇੱਕ ਤਾਂ ਗਰਮੀ ਬਹੁਤ ਜ਼ਿਆਦਾ ਤੇਜ਼ ਹੈਗੀ ਆ ਤੇ ਉਹਦੇ ਨਾਲ ਨਾਲ ਕਹਿੰਦੇ ਜਿਹੜੀ ਅ, ਬੰਦੇ ਦੀ ਰੋਜੀ ਰੋਟੀ ਵੀ ਨਾਲ ਚਲੀ ਗਈ ਹੈਗੀ ਆ। ਤੇ ਜਿਹੜੀ ਅੱਜ ਸਵੇਰੇ ਸਵੇਰੇ ਜਿਹੜੀ ਭਿਆਨਕ ਅੱਗ ਲੱਗੀ, ਜਿਹਦੇ ਨਾਲ ਸਾਰਾ ਸਮਾਨ ਆ ਜਿਹੜਾ ਸੜ ਕੇ ਸੁਆਹ ਹੋ ਗਿਆ। ਘਰ ਦੀਆਂ ਮਸ਼ੀਨਾਂ ਸੜੀਆਂ ਪਈਆਂ ਹੈਗੀਆਂ, ਬੈੱਡ ਵੀ ਵਿੱਚ ਸੜੇ ਪਏ ਹੈਗੇ ਆ, ਹੋਰ ਵੀ ਜਿਹੜਾ ਕਾਫੀ ਮਤਲਬ ਪਰਿਵਾਰ ਦਾ ਸਮਾਨ ਆ ਜਿਹੜਾ ਸੜ ਗਿਆ ਹੈਗਾ, ਅਲਮਾਰੀਆਂ ਸੜੀਆਂ ਪਈਆਂ ਹੈਗੀਆਂ ਤੇ ਕੁਰਸੀਆਂ ਕੀ ਆ, ਜਿੱਥੇ ਰਿਹਾਇਸ਼ ਸੀਗੀ ਪਰਿਵਾਰ ਦੀ, ਉਹ ਸਾਰਾ ਸੜ ਕੇ ਜਿਹੜਾ ਸੁਆਹ ਹੋ ਗਿਆ। ਛੱਤ ਵੀ ਉੱਤੋਂ ਜਿਹੜੀ ਡਿੱਗ ਪਈ, ਇੰਨੀ ਭਿਆਨਕ ਅੱਗ ਸੀਗੀ। ਤੇ ਪਰ ਚਲੋ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਫਿਲਹਾਲ ਮਤਲਬ ਅਹ, ਜਾਨੀ ਨੁਕਸਾਨ ਤੋਂ ਬਚਾਅ, ਪਰ ਮਾਲੀ ਨੁਕਸਾਨ ਬਹੁਤ ਵੱਡੇ ਪੱਧਰ ਤੇ ਹੋ ਗਿਆ। ਤੇ ਇਹ ਤਸਵੀਰਾਂ ਤੁਹਾਨੂੰ ਅਸੀਂ ਰਾਜੇਆਣੇ ਪਿੰਡ ਦੀਆਂ ਵਿਖਾਉਣ ਲੱਗੇ ਹਾਂ, ਜਿੱਥੇ ਇਸ ਟਾਈਮ ਜਿਹੜੀ ਆਹ ਅੱਗ ਲੱਗੀ ਹੈ ਜਿਹੜੀ, ਉਹਦੀਆਂ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ ਅਸੀਂ ਵੀ ਕਾਫੀ ਵੱਡੇ ਪੱਧਰ ਤੇ ਜਿਹੜਾ ਨੁਕਸਾਨ ਆ ਇੱਥੇ ਹੋ ਚੁੱਕਿਆ ਹੈਗਾ। ਮਾਲੀ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ। ਤੇ ਇੱਥੇ ਪਰਿਵਾਰ ਬੱਚੇ ਵੀ ਰਹਿੰਦੇ ਸੀ ਇਸ ਘਰ ਦੇ ਵਿੱਚ। ਦੂਜੇ ਪਾਸੇ ਦੋ ਦੁਕਾਨਾਂ ਹੈਗੀਆਂ, ਇੱਕ ਸ਼ਾਇਦ ਮਨਿਆਰੀ ਦੀ ਕੋਈ ਦੁਕਾਨ ਸੀਗੀ, ਨਾਲ ਇੱਕ ਸ਼ਾਇਦ ਕੱਪੜੇ ਦੀ ਦੁਕਾਨ ਸੀਗੀ, ਕਿਉਂਕਿ ਪਰਿਵਾਰ ਆਪਦੀ ਇਹੀ ਰੋਜੀ ਰੋਟੀ ਇਹਨਾਂ ਦੀ ਸੀਗੀ ਜੀ ਤੇ ਇਹ ਆਪਦਾ ਗੁਜ਼ਾਰਾ ਜਿਹੜਾ ਕਰਦੇ ਸੀਗੇ। ਤੇ ਤੁਸੀਂ ਇਸ ਟਾਈਮ ਦੀਆਂ ਤਸਵੀਰਾਂ ਰਾਜੇਆਣੇ ਤੋਂ ਦੇਖ ਰਹੇ ਹੋ, ਜਿੱਥੇ ਵੱਡਾ ਨੁਕਸਾਨ ਆ ਪਰਿਵਾਰ ਦਾ ਹੋ ਗਿਆ ਤੇ ਦੋ ਦੁਕਾਨਾਂ ਸੜ ਕੇ ਸੁਆਹ ਹੋ ਗਈਆਂ। ਜਿਹੜਾ ਇਹਨਾਂ ਦੀ ਆਪਦੀ ਜਿਹੜੀ ਰੋਜੀ ਰੋਟੀ ਰੋਜ਼ਮਰਰਾ ਦਾ ਜਿਹੜਾ ਆਪਦੀ ਬਣਾਉਂਦੇ ਸੀਗੇ, ਤੇ ਤਸਵੀਰਾਂ ਭਿਆਨਕ ਕਹਿ ਸਕਦੇ ਆ। ਚਲੋ ਮਾਲੀ ਨੁਕਸਾਨ ਆ, ਚਲ ਬੰਦਾ ਪੂਰਾ ਕਰ ਲਾਂ, ਪਰ ਚਲੋ ਉਂਝ ਬਚ ਗਿਆ ਪਰਿਵਾਰ ਤੇ ਪਰ ਨੁਕਸਾਨ ਤਾਂ ਨੁਕਸਾਨ ਹੀ ਹੈ, ਕਿਉਂਕਿ ਗਰਮੀ ਆ। ਆਹ ਇੱਕ ਕੱਪੜੇ ਦੀ ਦੁਕਾਨ ਸੀ, ਤੁਸੀਂ ਦੇਖ ਸਕਦੇ ਹੋ ਵੱਡੀ ਭਾਰੀ ਮਾਤਰਾ ਵਿੱਚ ਜਿਹੜਾ ਕੱਪੜਾ ਜਿਹੜਾ ਸੜ ਕੇ ਸੁਆਹ ਹੋਇਆ ਪਿਆ, ਖਰਾਬ ਹੋ ਗਿਆ, ਕਿਉਂਕਿ ਸੜ ਗਈ ਜਿਹੜੀ ਚੀਜ਼ ਉਹਦਾ ਕਿਸੇ ਕੰਮ ਨਹੀਂ ਰਹੀ ਤੇ ਮਿੱਟੀ ਹੋ ਗਿਆ ਹੈਗਾ। ਇੱਥੇ ਪਰਿਵਾਰ ਦੇ ਮੈਂਬਰ ਵੀ ਖੜੇ ਹੈਗੇ ਆ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਅ, ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਰਾਜ ਕੁਮਾਰ ਆ ਜੀ।
ਆ ਜਿਹੜੀ ਤੁਹਾਡੇ ਅੱਗ ਲੱਗੀ ਹੈ, ਕਿੰਨੇ ਵਜੇ ਦਾ ਸਰ ਇਹ ਵਾਕਿਆ?
ਇਹ ਸਵੇਰ ਸੱਤ ਕੁ ਵਜੇ ਜੀ ਮੈਂ ਆਪਣਾ ਚਾਹ ਪੀ ਜਾਂਦਾ ਸੀ। ਮੇਰਾ ਪੋਤੇ ਨੇ ਜਦੋਂ ਸਮੈਲ ਤੋਂ ਭੱਜ ਕੇ ਬਾਹਰ ਨਿਕਲਿਆ ਜੀ, ਬਾਹਰ ਨਿਕਲਿਆ ਤੇ ਆਂਹਦਾ ਦਾਦਾ ਆਪਣੇ ਦੁਕਾਨਾਂ ਨੂੰ ਅੱਗੇ ਅੱਗ ਲੱਗ ਗਈ। ਜਦੋਂ ਆ ਕੇ ਦੇਖਿਆ ਤੇ ਦੁਕਾਨਾਂ ਦੇ ਵਿੱਚੋਂ ਧੂੰਆਂ ਨਿਕਲ ਰਿਹਾ ਸੀਗਾ ਜੀ, ਤੇ ਪੰਜ ਚਾਰ ਮਿੰਟ ਦੇ ਵਿੱਚ ਹੀ ਸਾਰਾ ਇਹ ਬਹੁਤ ਵੱਡੀਆਂ ਲਾਟਾਂ ਨਿਕਲਣ ਲੱਗ ਪਈਆਂ ਜੀ। ਤੇ ਫਟਾਫਟ ਫਾਇਰ ਬ੍ਰਿਗੇਡ ਨੂੰ ਫੋਨ ਲਾਇਆ, ਉਹ ਪੰਜ ਕੁ ਮਿੰਟ 'ਚ ਹੀ ਆ ਗਏ ਜੀ। ਉਹਨਾਂ ਨੇ ਬਹੁਤ ਮਿਹਨਤ ਦੇ ਨਾਲ, ਮਸ਼ੱਕਤ ਦੇ ਨਾਲ, ਡੇਢ ਘੰਟਾ ਘੱਟ ਤੋਂ ਘੱਟ ਉਹਨਾਂ ਨੂੰ ਲੱਗਾ ਹੋਊਗਾ ਜੀ, ਅੱਗ ਤੇ ਕਾਬੂ ਪਾ ਲਿਆ ਉਹਨਾਂ ਨੇ। ਪਿੰਡ ਨੇ ਬਹੁਤ ਸਹਿਯੋਗ ਦਿੱਤਾ, ਸਰਪੰਚ ਮਨਜੀਤ ਸਿੰਘ, ਮਾਧੋ ਸਿੰਘ ਸਰਪੰਚ, ਸਾਰੇ ਇਹ ਮੌਕੇ ਤੇ ਉਦੋਂ ਹੀ ਫਟਾਫਟ ਜਦੋਂ ਪਤਾ ਲੱਗਾ ਸਾਰੇ ਪਹੁੰਚ ਗਏ ਜੀ। ਪਿੰਡ ਚੋਂ ਪਾਣੀ ਦੀਆਂ ਵੀ ਗੱਡੀਆਂ, ਟੈਂਕੀਆਂ ਜਿਹੜੀਆਂ ਖੜੀਆਂ ਸੀ, ਉਹ ਵੀ ਭਰ ਕੇ ਲੈ ਕੇ ਆਏ ਜੀ। ਤੇ ਪਿੰਡ ਨੇ ਬਹੁਤ ਸਹਿਯੋਗ ਦਿੱਤਾ ਤੇ ਨੁਕਸਾਨ ਬਹੁਤ ਜ਼ਿਆਦਾ, ਕੋਈ ਚੀਜ਼ ਇੱਕ ਭੋਰਾ ਕੋਈ ਚੀਜ਼ ਵੀ ਨਹੀਂ ਬਚੀ ਜੀ ਘਰ ਦੀ, ਰਿਹਾਇਸ਼ ਸੀ ਪਿੱਛੇ ਬੱਚਿਆਂ ਦੀ। ਸਿਰਫ ਜਾਨੀ ਨੁਕਸਾਨ ਹੋਣ ਤੋਂ ਮਹਾਰਾਜ ਨੇ ਸਾਨੂੰ ਬਚਾ ਲਿਆ, ਤੇ ਨਹੀਂ ਬੱਚੇ ਪਏ ਹੁੰਦੇ ਤਾਂ ਉਹਨਾਂ ਦਾ ਵੀ ਜਾਨੀ ਨੁਕਸਾਨ ਹੋ ਜਾਣਾ ਸੀ ਬਹੁਤ ਜ਼ਿਆਦਾ ਜੀ। ਹਾਂ।
ਸਰਕਾਰ ਤੋਂ ਕੋਈ ਮੰਗ ਕਰ-
ਸਰਕਾਰ ਤੋਂ ਮੰਗ ਕਰਦੇ ਹਾਂ ਜੀ, ਸਾਡਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਜੀ। ਮਕਾਨ ਵੀ ਜਿ- ਬੇਟੇ ਦੀ ਰਿਹਾਇਸ਼ ਸੀ, ਸਾਰੇ ਸੱਟ ਡਿੱਗ ਪਏ ਆ ਜੀ, ਤੇ ਸਾਡੀ ਮਦਦ ਜ਼ਰੂਰ ਕੀਤੀ ਜਾਵੇ ਜੀ।
ਮੇਰਾ ਨਾਮ ਸੰਦੀਪ ਕੁਮਾਰ ਹੈ ਜੀ।
ਸੰਦੀਪ ਜੀ, ਅਹ ਤੁਸੀਂ ਇੱਥੇ ਇਸ ਮਕਾਨ 'ਚ ਰਹਿੰਦੇ ਸੀ?
ਹਾਂਜੀ, ਮੇਰੀ ਇੱਥੇ ਰਿਹਾਇਸ਼ ਸੀ ਜੀ ਪਿੱਛੇ ਜੀ, ਦੁਕਾਨਾਂ ਦੇ ਬੈਕ ਸਾਈਡ।
ਤੇ ਕਿੰਨੇ ਕੁ ਵਜੇ ਦੀ ਗੱਲ ਆ ਸਾਰੀ ਇਹ?
ਇਹ ਤਕਰੀਬਨ ਪੌਣੇ ਕੁ ਸੱਤ ਵਜੇ ਦੀ ਗੱਲ ਹੈ ਜੀ। ਸਾਨੂੰ ਦੁਕਾਨਾਂ 'ਚੋਂ ਜਦੋਂ ਇਹ ਉੱਠੇ ਆ, ਬਰੱਸ਼ ਵਗੈਰਾ ਕਰ ਰਹੇ, ਸਾਨੂੰ ਦੁਕਾਨਾਂ 'ਚੋਂ ਧੂੰਆਂ ਨਿਕਲਦਾ ਲੱਗਿਆ ਜੀ। ਤੇ ਬੇਟਾ ਮੇਰਾ ਅੰਦਰ ਪਿਆ ਸੀ, ਜਦੋਂ ਉਹਨੂੰ ਧੂੰਏ ਦੀ ਸਮੈਲ ਚੜੀ, ਉਹ ਭੱਜ ਕੇ ਬਾਹਰ ਆਇਆ, ਉਹਨੇ ਮੈਨੂੰ ਦੱਸਿਆ। ਜਦੋਂ ਮੈਂ ਆ ਕੇ ਅੰਦਰਲੀ ਸਾਈਡ ਵਾਲਾ ਦਰਵਾਜ਼ਾ ਖੋਲ੍ਹਣ ਦੀ ਕੋਸ਼ਿਸ਼ ਕੀਤੀ ਤਾਂ ਅੱਗ ਅੰ- ਅੰਦਰ ਚੱਲ ਰਹੀ ਸੀ ਜੀ, ਤੇ ਅੰਦਰ ਬਹੁਤ ਜ਼ਿਆਦਾ ਗੈਸ ਬਣ ਚੁੱਕੀ ਸੀਗੀ। ਸਾਥੋਂ ਅੰਦਰ ਵੜਿਆ ਨਹੀਂ ਗਿਆ ਵੀ ਅਸੀਂ ਸ਼ਟਰ ਚੱਕ ਸਕੀਏ। ਤੇ ਜਦੋਂ ਨੂੰ ਅਸੀਂ ਬਾਹਰ ਆ ਕੇ ਦੂਸਰੀ ਦੁਕਾਨ ਦਾ ਸ਼ਟਰ ਚੱਕਣ ਦੀ ਕੋਸ਼ਿਸ਼ ਕੀਤੀ, ਉਦੋਂ ਨੂੰ ਅੱਗ ਬਹੁਤ ਜ਼ਿਆਦਾ ਫੈਲ ਗਈ ਜੀ। ਅੱਗ ਤੇ ਕਾਬੂ ਨਹੀਂ ਪਾਇਆ ਜਾ ਸਕਿਆ ਸਾਥੋਂ। ਫਿਰ ਅਸੀਂ ਫਾਇਰ ਬ੍ਰਿਗੇਡ ਨੂੰ ਫੋਨ ਲਗਾਇਆ, ਪੰਜ ਮਿੰਟ ਦੇ ਵਿੱਚ ਵਿੱਚ ਫਾਇਰ ਬ੍ਰਿਗੇਡ ਇੱਥੇ ਆ ਗਈ। ਆਪਣੀ ਇੱਕ ਮਨਿਆਰੀ ਦੀ ਤੇ ਹੈਗੀ ਸੀ ਜੀ ਰੈਡੀਮੇਡ ਦੀ ਜੀ ਦੁਕਾਨ ਮੇਰੀ। ਹਾਂਜੀ, ਇਹ ਇਕੱਠੀ ਦੁਕਾਨ ਸੀ, ਇੱਕ ਨਾਲ ਹੀ ਇਹ ਡੈਡੀ ਜੀ ਦੀ ਦੁਕਾਨ ਸੀ, ਇਹ ਬਜਾਜੀ ਦੀ ਦੁਕਾਨ ਸੀ, ਕੱਪੜੇ ਦੀ ਦੁਕਾਨ ਸੀ। ਦੋਨੇ ਦੁਕਾਨਾਂ ਜੁਆਇੰਟ ਸੀ ਸਾਡੀਆਂ ਇੱਥੇ। ਪਿੱਛੇ ਮੇਰੇ ਰਿਹਾਇਸ਼ ਸੀ ਜੀ, ਤੇ ਦੋਨਾਂ ਦੁਕਾਨਾਂ 'ਚ ਬਿਲਕੁਲ ਸਮਾਨ ਖਤਮ ਹੋ ਗਿਆ ਜੀ। ਪਿੱਛੇ ਰਿਹਾਇਸ਼ ਵੀ ਜੀ।
ਕਿੰਨੇ ਕੁ ਮਤਲਬ ਨੁਕਸਾਨ ਆ?
ਸਾਡਾ ਤਕਰੀਬਨ ਜੀ ਹੁਣ ਪਿੱਛੇ ਰਿਹਾਇਸ਼ ਤੇ ਦੁਕਾਨਾਂ ਦਾ ਲਾ ਕੇ ਤੀਹ ਤੋਂ ਚਾਲੀ ਲੱਖ ਦੇ ਕਰੀਬ ਸਾਡਾ ਨੁਕਸਾਨ ਹੋ ਗਿਆ ਜੀ।
ਮਦਨ ਜੀ, ਜਿਹੜਾ ਆਹ ਅੱਗ ਲੱਗੀ ਹੈ, ਤੁਹਾਨੂੰ ਕਿੰਨੇ ਵਜੇ ਪਤਾ ਲੱਗਾ ਜੀ?
ਗੱਲ ਇਹ ਹੈ ਜੀ, ਤਕਰੀਬਨ ਸੱਤ ਵੱਜ ਕੇ ਦਸ ਬਾਰਾਂ ਮਿੰਟ ਤੇ ਮੈਨੂੰ ਟੈਲੀਫੋਨ ਕੀਤਾ ਰਾਮ ਨੇ, ਕਹਿੰਦਾ ਵੀ ਰਾਜ ਕੁਮਾਰ ਦੀ ਜਿਹੜੀ ਕੱਪੜੇ ਦੀ ਦੁਕਾਨ ਨੂੰ ਅੱਗ ਪੈ ਗਈ। ਜਦੋਂ ਨੂੰ ਅਸੀਂ ਪੰਜਾਂ ਸੱਤਾਂ ਮਿੰਟਾਂ 'ਚ ਆ ਗਏ ਹਾਂ, ਫਾਇਰ ਬ੍ਰਿਗੇਡ ਬਰਾਬਰ ਆ ਗਈ। ਉਦੋਂ ਤੱਕ ਅੱਗ ਇੰਨੀ ਜ਼ਿਆਦਾ ਵੱਧ ਚੁੱਕੀ ਸੀ ਕਿ ਨਗਰ ਸਾਡਾ ਬਹੁਤ ਜ਼ਿਆਦਾ ਮਿਹਨਤ ਕੀਤੀ, ਨਗਰ ਵਾਲੇ ਇਕੱਠੇ ਹੋ ਕੇ ਆਏ, ਪਰ ਅੱਗ ਦੇ ਨੇੜੇ ਨਹੀਂ ਹੋਇਆ ਜਾਂਦਾ, ਲਾਟਾਂ ਬਹੁਤ ਜ਼ਿਆਦਾ ਸੀ। ਇਸ ਕਰਕੇ ਸਭ ਤੋਂ ਧੰਨਵਾਦ ਤਾਂ ਫਾਇਰ ਬ੍ਰਿਗੇਡ ਵਾਲਿਆਂ ਦਾ, ਜਿਹੜਾ ਇੰਨੀ ਜਲਦੀ ਆ ਕੇ ਉਹਨਾਂ ਨੇ, ਕਿਉਂਕਿ ਇੱਕ ਤਾਂ ਪਿੰਡ ਦਾ ਵਿਚਾਲਾ ਹੈ, ਇੱਥੇ ਸਿਲੰਡਰ ਵੀ ਅੰਦਰ ਪਿਆ ਸੀਗਾ, ਲੱਗਾ ਸੀਗਾ, ਉਹ ਵੀ ਉਹਨਾਂ ਨੇ ਮਿਹਨਤ ਕਰਕੇ ਅੰਦਰੋਂ ਅੱਗ ਬੁਝਾ ਕੇ ਬਾਹਰ ਕਢਾਇਆ। ਸਭ ਤੋਂ ਪਹਿਲਾਂ ਤਾਂ ਮੈਂ ਉਹਨਾਂ ਦਾ ਧੰਨਵਾਦ ਕਰਦਾ। ਦੂਜਾ ਨਗਰ ਨਿਵਾਸੀਆਂ ਦਾ ਬਹੁਤ ਧੰਨਵਾਦ, ਜਿਨ੍ਹਾਂ ਨੇ ਪਰਵਾਹ ਨਹੀਂ ਕੀਤੀ ਅੱਗ ਦੀ, ਪੂਰੀ ਮਿਹਨਤ ਕੀਤੀ। ਤੀਜਾ ਸੱਚੇ ਪਾਤਸ਼ਾਹ ਦਾ ਇਹ ਧੰਨਵਾਦ ਆ ਵੀ ਇਹਨਾਂ ਦਾ ਪਰਿਵਾਰ ਦਾ ਜਿਹੜਾ ਨੁਕਸਾਨ ਨਹੀਂ ਹੋਇਆ, ਬੱਚੇ ਬਚ ਗਏ, ਕਿਉਂਕਿ ਮਗਰ ਰਿਹਾਇਸ਼ ਹੈ। ਜਿਹੜਾ ਕਾਰੋਬਾਰ ਆ, ਤਕਰੀਬਨ ਦੋਵੇਂ ਦੁਕਾਨਾਂ ਦੋਵਾਂ ਪਰਿਵਾਰਾਂ ਦੀਆਂ ਹੈ। ਬੇਟਾ ਇਹਨਾਂ ਦਾ ਅੱਡ ਹੈ, ਉਹਦੀ ਇੱਥੇ ਰਿਹਾਇਸ਼ ਹੈ ਮਗਰਲੇ ਪਾਸੇ। ਇਸ ਕਰਕੇ ਜਿਹੜਾ ਨੁਕਸਾਨ ਹੈ, ਕੋਈ ਹੈਂਡੀਕੈਪਟ ਹੈ, ਦੁਕਾਨ ਦੇ ਸਿਰ ਦੇ ਉਹ ਆਪਦਾ ਪਰਿਵਾਰ ਪਾਲ ਰਿਹਾ ਸੀ। ਨੁਕਸਾਨ ਬਹੁਤ ਜ਼ਿਆਦਾ ਹੈ। ਸੱਚੇ ਪਾਤਸ਼ਾਹ ਨੇ ਇੰਨੀ ਬਚਤ ਕਰਤੀ ਵੀ ਜਿਹੜਾ ਪਰਿਵਾਰ ਦੇ ਜੀ ਦਾ ਨੁਕਸਾਨ ਹੋਇਆ, ਜਾਨੀ ਨੁਕਸਾਨ ਤੋਂ ਬਚ ਗਏ। ਸੋ ਬੇਨਤੀ ਹੈ ਸਰਕਾਰ ਨੂੰ ਵੀ ਜ਼ਰੂਰ ਇਹਨਾਂ ਦੀ ਮਦਦ ਕੀਤੀ ਜਾਵੇ, ਕਿਉਂਕਿ ਅੱਜ ਕੱਲ੍ਹ ਦੇ ਯੁੱਗ ਦੇ ਵਿੱਚ ਆਪਾਂ ਤੋਂ ਬਾਥਰੂਮ ਨਹੀਂ ਬਣਦਾ, ਤਕਰੀਬਨ ਸਾਰਾ ਮਕਾਨ ਹੀ ਤਬਾਹ ਹੋ ਗਿਆ, ਤਿੰਨੇ ਛੱਤਾਂ ਤੋਂ ਹੀ ਵਿਖਾਤੀਆਂ। ਇਸ ਕਰਕੇ ਸਰਕਾਰ ਨੂੰ ਹੱਥ ਬੰਨ੍ਹ ਕੇ ਬੇਨਤੀ ਵੀ ਜ਼ਰੂਰ ਇਸ ਪਰਿਵਾਰ ਦੀ ਮਦਦ ਕੀਤੀ ਜਾਵੇ, ਤਾਂ ਕਿ ਆਪਦਾ ਦੁਬਾਰਾ ਪੈਰਾਂ ਤੇ ਖੜ੍ਹ ਕੇ ਆਪਦਾ ਪਰਿਵਾਰ ਪਾਲ ਸਕਣ। ਸਭ ਤੋਂ ਧੰਨਵਾਦ ਤੁਹਾਡਾ, ਜਿਹਨਾਂ ਨੇ ਟਾਈਮ ਕੱਢ ਕੇ ਇਹ ਵਿਖਾ ਕੇ ਸਰਕਾਰ ਨੂੰ ਗੱਲ ਪਹੁੰਚਾਓਗੇ, ਤਾਂ ਕਿ ਇਹਨਾਂ ਦੀ ਕੋਈ ਮਦਦ ਕੀਤੀ ਜਾ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।